ਵਿੱਚ ਸੰਯੁਕਤ ਮੋਰਚੇ ਦੀ ਗਾਲ ਤੇ ਇਹ ਜਬਰ ਦੇ ਕਾਰਨ ਬਲਾਂਕੀ ਨੇ ਕਿਸਾਨ ਮੂਵਮੈਂਟ ਦਿੱਲੀ ਵਾਲੇ ਘੋਲ ਤੋਂ ਬਾਅਦ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਨੂੰ ਰੜਕਦੀ ਹੈ ਪੋਲੀਟੀਕਲ ਲੋਕਾਂ ਨੂੰ ਰੜਕ ਰਹੀ ਸੀ ਵੀ ਇਹ ਕੋਈ ਇੱਕ ਧੇਰਾ ਹੈ ਜਿਨ੍ਹਾਂ ਨੂੰ ਤੋੜਨ ਦੀ ਲੋੜ ਹੈ ਉਹ 2011 ਦਸੰਬਰ 2000 21 ਤੋਂ ਬਾਅਦ ਲਗਾਤਾਰ ਇਸ ਗੱਲ ਤੇ ਲੱਗੀ ਹੋਈ ਆ ਕਿਹਾ ਜਾ ਰਿਹਾ ਹੈ ਕਿ ਇਹ ਵਪਾਰੀਆਂ ਦਾ ਨੁਕਸਾਨ ਕਰ ਰਹੇ ਨੇ ਇਹ ਕਾਰਖਾਨੇ ਨਹੀਂ ਲੱਗਣ ਦਿੰਦੇ ਇਹ ਵਿਕਾਸ ਨਹੀਂ ਹੋਣ ਦਿੰਦੇ ਇਹ ਐਮਐਸਪੀ ਮੰਗਦੇ ਮੰਗਦੇ ਨੇ ਸਾਰੇ ਭਾਰਤ ਦੇ ਵਿੱਚ ਹੋ ਕਿੱਥੋਂ ਦਿੱਤੀ ਜਾਊਗੀ ਹੁਣ ਇਹ ਆਮ ਲੋਕਾਂ ਨੂੰ ਇਹ ਗੱਲ ਲੱਗ ਰਹੀ ਹੈ ਵੀ ਐਮਐਸਪੀ ਸ਼ਾਇਦ ਕਿਸਾਨ ਆਪਦੇ ਵਾਸਤੇ ਮੰਗਦੇ ਆ ਮੈਂ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਵੀ ਐਮਬੀਐਸਪੀ ਦਾ ਸਾਡਾ ਮਤਲਬ ਕੀ ਆ ਕਿ ਖੇਤੀ ਦੇ ਅਨਾਜ ਦੀ ਜਿਹੜੀ ਖੇਤੀ ਦੀ ਪੈਦਾਵਾਰ ਹੈ ਉਹਦੇ ਚ ਕਾਰਪੋਰੇਟ ਦਾ ਦਾਖਲ ਅਦਾਜੀ ਬੰਦ ਕਰੋ ਸਿੱਧੀ ਸਰਕਾਰ ਖਰੀਦ ਕਰੇ ਅਨਾਜ ਭੰਡਾਰ ਵੀ ਉਹਦੇ ਹੋਣ ਮੰਡੀਆਂ ਵੀ ਉਹਦੀਆਂ ਹੋਣ ਕੋਲਡ ਸਟੋਰ ਵੀ ਉਹਦੇ ਹੋਣ ਸਾਰਾ ਵਟ ਦਾ ਖਰੀਦ ਦਾ ਸਾਰਾ ਪ੍ਰਬੰਧ ਸਰਕਾਰ ਕੋਲੇ ਹੋਵੇ ਤੇ ਸਾਨੂੰ ਲਾਗਤ ਖਰਚਾ ਦਿੱਤਾ ਜਾਵੇ ਕੋਈ ਦੇਖ ਕੇ ਸੋਚ ਕੇ ਕੀ ਇਹ ਮੰਗ ਕਿਸਾਨਾਂ ਦੀ ਹੈ ਕੀ ਉਹ ਮਜ਼ਦੂਰਾਂ ਨਹੀਂ ਜਿਹੜੇ 80 ਕਰੋੜ ਲੋਕ ਜਨਤਕ ਵੰਡ ਪ੍ਰਣਾਲੀ ਦਾ ਢਿੱਡ ਪਾਲਦੇ ਨੇ ਉਹਨਾਂ ਦੀ ਗੱਲ ਹੈ ਨਹੀਂ ਕੀ ਛੋਟੇ ਦੁਕਾਨਦਾਰ ਜਿਹੜੇ ਨਾਜ ਖਾਂਦੇ ਨੇ ਉਹਨਾਂ ਦੀ ਮੰਗ ਹੈ ਨਹੀਂ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਜਿਹੜਾ ਪਰਚੂਨ ਖੇਤਰ ਦੇ ਵਿੱਚ Amazon, Walmart, DMart, Flipkart ਵਰਗੀਆਂ ਕੰਪਨੀਆਂ ਲੈ ਕੇ ਆ ਰਹੇ ਹੋ ਇਹ ਖਤਰਨਾਕ ਨੇ ਕਿ ਪਰਚੂਨ ਖੇਤਰ ਸਾਡੇ ਦੇ ਨਿਰਪਰ ਹੈ ਅਸੀਂ ਉਹਨਾਂ ਦੇ ਨਿਰਪਰਾਂ ਜਦੋਂ ਇਹ ਤੁਸੀਂ ਸ਼ਾਪਿੰਗ ਮਾਲ ਲੈ ਕੇ ਆਉਂਗੇ ਸ਼ਾਪਿੰਗ ਮਾਲਾਂ ਦੇ ਵਿੱਚ ਉਹ ਲੋਕ ਜਾਣਗੇ ਜਿਨ੍ਹਾਂ ਕੋਲੇ 4 ਪੈਸੇ ਐ ਕਿਸਾਨਾਂ ਮਜ਼ਦੂਰਾਂ ਕੋਲੇ 6 ਮਹੀਨਿਆਂ ਬਾਅਦ ਆਉਂਦਾ ਉਹ ਪੈਸੇ 6 ਮਹੀਨਿਆਂ ਬਾਅਦ ਆਧਾਰ ਪਰਚੂਨ ਖੇਤਰ ਤੋਂ ਚੱਕਦੇ ਨੇ ਛੋਟੀਆਂ ਦੁਕਾਨਾਂ ਤੋਂ ਲੈਂਦੇ ਨੇ ਘਰਾਂ ਦੀਆਂ ਦੁਕਾਨਾਂ ਤੋਂ ਲੈਂਦੇ ਨੇ ਆ ਛੋਟੇ ਡਾਕਟਰ ਤੋਂ ਇਲਾਜ ਕਰਾਉਂਦੇ ਨੇ ਉਹਨੂੰ ਇਹ ਖਤਮ ਕਰਨਾ ਚਾਹੁੰਦੇ ਨੇ ਜਿਹੜੀਆਂ ਐਮਾਜ਼ਨ ਵਰਗੀਆਂ ਕੰਪਨੀਆਂ ਨੇ ਕੀ ਅਸੀਂ ਇਹ ਆਪਦੀ ਗੱਲ ਕਰਦੇ ਆ ਕਿ ਪਰਚੂਨ ਖੇਤਰ ਦੀ ਗੱਲ ਕਰਦੇ ਆ ਬਾਈ ਕਿਹਦਾ ਨੁਕਸਾਨ ਦੀ ਗੱਲ ਕਰਦੇ ਆ ਅਸੀਂ ਜਿਹੜਾ ਕਹਿ ਰਹੇ ਨੇ ਇਹ ਵਪਾਰ ਬੰਦ ਕਰ ਰਿਹਾ ਹੈ ਇਹ ਵਪਾਰ ਨੂੰ ਬੜਾ ਨੁਕਸਾਨ ਪਹੁੰਚਾਤਾ ਆ ਬਾਗੜਾਂ ਖੁੱਲਗੀਆਂ ਹੁਣ ਵਪਾਰ ਖੁਸ਼ਹਾਲ ਹੋ ਜਾਣਾ ਹੈ ਵਪਾਰੀ ਬਹੁਤ ਮਾਲੋ ਮਾਲ ਹੋ ਜਾਣਗੇ ਰੰਗਲਾ ਪੰਜਾਬ ਬਣ ਜਾਣਾ ਅਸੀਂ ਤਾਂ ਕਹਿੰਦੇ ਆ ਆ ਜਿਹੜਾ ਤੁਸੀਂ ਨਵੀਂ ਖੁੱਦ ਕੌਮੀ ਖੇਤੀ ਨੀਤੀ ਲੈ ਕੇ ਆਏ ਹੋ ਇਹ ਸਾਰਾ ਅਨਾਜ ਵਪਾਰ ਤੇ ਉਹਨਾਂ ਕੰਪਨੀਆਂ ਦਾ ਕਬਜ਼ਾ ਕਰਾ ਰਹੇ ਹੋ एडीएम ਦਾ ਕਬਜ਼ਾ ਕਰਾ ਰਹੇ ਹਾਂ ਬੁੰਗਾ ਦਾ ਕਬਜ਼ਾ ਕਰਾ ਰਹੇ ਹਾਂ ਕਾਰਗਲ ਦਾ ਕਰਜ਼ਾ ਕਰਾ ਰਹੇ ਹਾਂ ਡ੍ਰੈਪਸ ਕੰਪਨੀਆਂ ਦਾ ਕਬਜ਼ਾ ਜਿੰਨਾਂ ਦਾ ਹਿੰਦੂ ਦੁਨੀਆ ਦੀ 90% ਅਨਾਜ ਤੇ ਕਬਜ਼ਾ ਹੈ ਉਹਨਾਂ ਨੂੰ ਮੈਦਾਨ 'ਚ ਲੈ ਕੇ ਆ ਰਹੇ ਹਾਂ ਬਾਈ ਉਹ ਸਾਰੀਆਂ ਜ਼ਮੀਨਾਂ ਵੀ ਠੇਕੇ ਤੇ ਲੈਂਦੇ ਨੇ ਉਹ ਜ਼ਮੀਨਾਂ ਬੈ ਵੀ ਲੈਂਦੇ ਨੇ ਉਹ ਸਾਰੇ ਬਿਜ਼ਨਸ ਤੇ ਉਹਨਾਂ ਦਾ ਕਾਰੋਬਾਰ ਤੇ ਉਹਨਾਂ ਦਾ ਕੰਮ ਕਰਜ਼ਾ ਹੈ ਜਿਦੇ ਸ਼ਾਪ ਸ਼ੋਪਿੰਗ ਮਾਲਾਂ ਤੇ ਐਮਾਜ਼ੋਨ ਦਾ ਕਬਜ਼ਾ ਹੈ ਜਿਵੇਂ ਫਲਿੱਪਕਾਰਟ ਦਾ ਵਪਾਰ ਆ ਕਰਜੂਲ ਵਪਾਰ ਖੇਤਰ ਤੇ ਈ-ਲੈਂਡ ਤੇ ਆਨਲਾਈਨ ਸਪਲਾਈ ਤੇ ਕਬਜ਼ਾ ਹੈ ਉਵੇਂ ਸੁਡੀਆਂ ਵੱਡੀਆਂ ਕੰਪਨੀਆਂ ਅਨਾਜ ਤੇ ਵਪਾਰ ਤੇ ਕਬਜ਼ਾ ਕਰਨ ਨੇ ਤੁਸੀਂ ਨਹੀਂ ਕਿਤੇ ਦੇਖੋਗੇ ਸਾਥੀਓ ਜਿਹੜੇ ਤੁਸੀਂ ਕਹਿੰਦੇ ਹੋ ਆ ਸ਼ੈਂਦਰਾ ਨੇ ਮਾਲਕ ਕਾਰਖਾਨਿਆਂ ਦੇ ਮਾਰਕ ਦੂਜੀ ਤੁਸੀਂ ਇਹ ਕਹਿ ਰਹੇ ਹੋ ਵੀ ਕਾਰਖਾਨਿਆਂ ਨੂੰ ਬਹੁਤ ਨੁਕਸਾਨ ਹੋ ਗਿਆ ਜੀ ਕਾਰਖਾਨਿਆਂ ਦਾ ਨੁਕਸਾਨ ਕਾਊਂਟ ਕਰ ਰਿਹਾ ਬਈ ਭਗਵੰਤਮਾਨ ਨੂੰ ਪੁੱਛੋ ਕਿ ਪੰਜਾਬ ਦੇ ਵਿੱਚ ਇਸ ਵੇਲੇ 2 ਲੱਖ ਛੋਟੀ ਵੱਡੀ ਇੰਡਸਟਰੀ ਹੈ 2 ਲੱਖ ਜਿਹਦੇ ਵਿੱਚ ਲਗਭਗ 12 ਲੱਖ ਤੋਂ ਉੱਤੇ ਮੁੰਡੇ ਕੰਮ ਕਰਦੇ ਨੇ ਉਹਨੂੰ ਫੇਲ ਕਰਨ ਕੌਣ ਜਾ ਰਿਹਾ ਹੈ ਆ ਗਮਿੰਦਗੜ ਦੇ ਵਿੱਚ 500 ਇੰਡਸਟਰੀ ਹੈ ਲੋਹੇ ਦੀ ਉਹਨੂੰ ਕੌਣ ਫੇਲ ਕਰਨ ਜਾ ਰਿਹਾ ਬਈ ਆ ਜਿਹੜੀ ਟਾਟਾ ਸਟੀਲ ਕੰਪਨੀ ਦੁਨੀਆ ਦੀ ਮਸ਼ਹੂਰ ਕੰਪਨੀ ਹੈ ਤੂੰ ਉਹਨੂੰ ਸੱਦਾ ਦੇ ਕੇ ਆ ਰਿਹਾ ਹੈ ਤੂੰ ਪੂੰਜੀ ਨਿਵੇਸ਼ ਦੇ ਸੱਦੇ ਦੇ ਜਾਣਾ ਹੈ ਉਹ ਸਾਰੇ ਆ ਕੇ ਇਸ ਕਾਰੋਬਾਰ ਨੂੰ ਫੇਲ ਕਰ ਰਹੇ ਨੇ ਇਹ ਬਾਈ ਕੀ ਦੀ ਖਾਤਰ ਜਿਹੜਾ ਤੂੰ ਕਹਿ ਰਿਹਾ ਇਹ ਕਿਸਾਨ ਨੇ ਵਿਕਾਸ ਨਹੀਂ ਹੋਣ ਦਿੰਦੇ ਅਸੀਂ ਵਿਕਾਸ ਦੇ ਵਿੱਚ ਕੋਈ ਰੁੜਾ ਨਹੀਂ ਡਾਇਆ ਤੂੰ ਵਿਕਾਸ ਦੀ ਕਦੇ ਗੱਲ ਤਾਂ ਕਰ ਤੂੰ ਹਾਈ ਸਕੂਲ ਵਾਸਤੇ ਕਾਲਜ ਵਾਸਤੇ ਜ਼ਮੀਨ ਮੰਗੀ ਆ ਫਰੀ ਦਿੱਤੀ ਹੈ ਗ੍ਰੇਡਾਂ ਵਾਸਤੇ ਜ਼ਮੀਨ ਮੰਗੀ ਆ ਫਰੀ ਦਿੱਤੀ ਹੈ ਡਿਸਪੈਂਸਰੀ ਵਾਸਤੇ ਮੰਗੀ ਆ ਜ਼ਮੀਨ ਫਰੀ ਦਿੱਤੀ ਹੈ ਜਦੋਂ ਦਾ ਪਿੰਡਾਂ ਨੂੰ ਛੜਕਾਂ ਕੱਢਿਆ ਨੇ ਅਸੀਂ ਨੇ ਮਿੱਟੀ ਆਪਣੇ ਹੱਥਾਂ ਨਾਲ ਪਾਈ ਹੈ ਟਰੋਲ ਵਜਾ ਕੇ ਪਾਈ ਹੈ ਜਿਹੜੀਆਂ ਗੱਲਾਂ ਵਿਕਾਸ ਦੀਆਂ ਨੇ ਅਸੀਂ ਸਹਿਯੋਗ ਦਿੱਤਾ ਹੈ ਆ ਭਾਰਤ ਵਾਲਾ ਪ੍ਰੋਜੈਕਟ ਦੀ ਸੜਕ ਤੇ ਤੋਂ ਕਿਹਨੇ ਮੰਗੀ ਸੀ ਭਾਈ ਉਹ ਕੀ ਦੀ ਖਾਤਰ ਲੈ ਕੇ ਆਇਆ ਤੂੰ ਉਹ ਕੀ ਦੀ ਖਾਤਰ ਆ ਜਿਹੜਾ ਰਾਜਪੁਰੇ ਦਾ ਸਮਾਰਟ ਸ਼ਹਿਰ ਮੰਗਿਆ ਤਾਂ ਜਿਹਦੇ ਘਟੋ ਘਟ 1100 ਏਕੜ ਜ਼ਮੀਨ ਤੇ ਬਖਤ ਦਿੱਤੀ ਹੈ ਉਹ ਕਿਹਨੇ ਮੰਗਿਆ ਸੀ ਉਹਦੇ ਸਾਡਾ ਕੀ ਫਾਇਦਾ ਹੋਊਗਾ ਆ ਜਿਹੜੀਆਂ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਜਿੱਦੇ ਸਾਡਾ ਰੇੜਾ ਨਹੀਂ ਚੱਲ ਸਕਦਾ ਜਿੱਦੇ ਟਰੈਕਟਰ ਨਹੀਂ ਚੱਲ ਸਕਦਾ ਜਿੱਤੇ ਅਸੀਂ ਚੜ ਨਹੀਂ ਸਕਦੇ ਉਹ ਕਦੋਂ ਮੰਗਿਆ ਨੇ ਸੀ ਤੇਰੇ ਕੋਲ ਅਸੀਂ ਉਹਨਾਂ ਗੱਲਾਂ ਨਾਲ ਜੇ ਸਾਡਾ ਰੌਲਾ ਹੈ ਅਸੀਂ ਉਹ ਛੜਕਾ ਰੋਕਦੇ ਆ ਜੇ ਸਾਡਾ ਉਹਨਾਂ ਤੇ ਰੌਲਾ ਸਿਰਫ ਇਸ ਗੱਲ ਦਾ ਰੌਲਾ ਹੈ ਕਿ ਸਾਨੂੰ ਜ਼ਮੀਨਾਂ ਦੀ ਕੀਮਤ ਤਾਂ ਦੇ ਦਿਓ ਸਾਨੂੰ ਜ਼ਮੀਨਾਂ ਦੀ ਕੀਮਤ ਚਾਹੀਦੀ ਹੈ ਉਹ ਜਿਸ ਨੂੰ ਲੋੜ ਆ ਸਾਡੀਆਂ ਜ਼ਮੀਨਾਂ ਦੀ ਕੀਮਤ ਤਾਂ ਸਾਨੂੰ ਪੂਰੀ ਕੀਮਤ ਕਿਉਂ ਨਹੀਂ ਦਿੱਤੀ ਜਾਂਦੀ ਐਸ ਗੱਲ ਪਿੱਛੇ ਰੌਲਾ ਹੈ ਜਾਂ ਅਸੀਂ ਇਹ ਕਹਿ ਰਹੇ ਹਾਂ ਕਿ ਗੈਸ ਲਾਈਨ ਪਾਈਪ ਕੱਢ ਰਹੇ ਹੋ ਸਾਡੀ ਜ਼ਮੀਨ ਦੇ ਵਿੱਚੋਂ ਦੀ ਜਾ ਰਹੀ ਹੈ ਸਾਨੂੰ ਮੂਹਮੱਖੀ ਕੀਮਤ ਦਿਓ ਇਹਨੂੰ ਕਹਿੰਦੇ ਤੁਸੀਂ ਵਿਕਾਸ ਚ ਰੌਲਾ ਹੁਣ ਇੱਕ ਇੱਥੇ ਝਨੇੜੀ ਦੀ ਜ਼ਮੀਨ ਹੈ ਸਰੂਰ ਦੇ ਵਿੱਚ ਇੱਕ ਕੀਲਾ ਜ਼ਮੀਂਦਾਵਾਰ ਦੇ ਵਿੱਚ ਹਾਈ ਦੀ ਉਥੋਂ ਦੀ ਛੜਕ ਵੀ ਕੱਢਤੀ ਉਥੋਂ ਦੀ ਮਿੱਟੀ ਵੀ ਪਾ ਲਈ ਜਦੋਂ ਕਿਸਾਨ ਨੇ ਜਾ ਕੇ ਐਸ.ਡੀ.ਐਮ ਨੂੰ ਪੁੱਛਿਆ ਵੀ ਮੇਰੀ ਜ਼ਮੀਨ ਦੇ ਵਿੱਚ ਮਿੱਟੀ ਪਾਈ ਜਦੋਂ ਮੈਨੂੰ ਪੈਸੇ ਤਾਂ ਮਿਲੇ ਨਹੀਂ ਉਹ ਕਹਿੰਦੇ ਤੇਰੀ ਜ਼ਮੀਨ ਤਾਂ ਕਹਿ ਰਹੀ ਨਹੀਂ ਹੋਈ ਉਹਨੇ ਜਾ ਕੇ ਫਸਲ ਬੀਜ ਲਈ ਫਸਲ ਬੀਜ ਲਈ ਜਦੋਂ ਤੇ ਬਾੜ ਦੇ ਵਿੱਚ ਸੀ ਤਾਂ ਉਹਦੇ ਜਗ੍ਹਾ ਜਦੋਂ ਬੈਡੋਜਰ ਚਲਾਉਣ ਲੱਗੇ ਆਪਾਂ ਨੇ ਰੋਕਤੀ ਦੱਸੋ ਅਸੀਂ ਰੋੜਾ ਹੈਗੇ ਆਂ ਸੋਡਾ ਪ੍ਰਸ਼ਾਸਨ ਦੇ ਪ੍ਰਬੰਧ ਕਰੋੜਾ ਬਈ ਅਸੀਂ ਕਹਿੰਦੇ ਆ ਵੀ ਤੁਸੀਂ ਨੇ ਇਹ ਜਮੀਨਾਂ ਜਿਹੜੀਆਂ ਭਾਰਤ ਮਾਲਾ ਪ੍ਰੋਜੈਕਟ ਦੀਆਂ ਛੜਕਾਂ ਦਾ ਪੈਸਾ ਇਹ ਸੰਸਾਰ ਬੈਂਕ ਦਾ ਪੈਸਾ ਹੈ ਸੰਸਾਰ ਬੈਂਕ ਦਾ ਕਰਜ਼ਾ ਸਾਡੇ ਸਿਰ ਚੜਿਆ ਹੋਇਆ ਹੈ ਤੇ ਉਹ ਕੰਪਨੀਆਂ ਨੂੰ ਤੁਸੀਂ ਜੀਮਾਰਟ ਅ ਅਡਾਨੀਆਂ ਵਾਲਿਆਂ ਨੂੰ ਤੁਸੀਂ ਨੇ ਇਹਦਾ ਠੇਕਾ ਦਿੱਤਾ ਹੋਇਆ ਜਿਹੜਾ 31 ਕਰੋੜ ਕਿਲੋਮੀਟਰ ਦਾ ਹੈ ਉਹਨਾਂ ਨੇ ਰੱਜ ਕੇ ਸੋ ਤੋਂ ਠੇਕੇ ਨੇ ਪੈਸੇ ਲੈ ਲਏ ਜਦੋਂ ਕਿਸਾਨ ਨੇ ਜ਼ਮੀਨ ਦੇ ਪੈਸੇ ਮੰਗੇ ਤਾਂ ਤੁਸੀਂ ਮੂੰਹ ਮੋਟਾ ਕਰਦੇ ਹੋ ਬਈ ਇਹ ਗੱਲ ਕਿੱਧਰ ਜਾ ਰਹੀ ਹੈ ਤੁਸੀਂ ਸਾਨੂੰ ਨਜਾਇਜ਼ ਸਾਰੇ ਹੋ ਮਾਨ ਸਾਹਿਬ ਤੂੰ ਕਹਿਣਾ ਇਹ ਕਿ ਧਰਨੇ ਲਾਉਣ ਨਹੀਂ ਦਿੰਦਾ ਮੈਂ ਧਰਨੇ ਲਾ ਗਲਤ ਨੇ ਇਹ ਚੌਥੇ ਦਿਨ ਧਰਨਾ ਲਾ ਕੇ ਬਹਿ ਜਾਂਦੇ ਨੇ ਆਪਦੀ ਪੀੜੀ ਥੱਲੇ ਸੋਟਾ ਮਾਰ ਲੈ ਪਹਿਲਾਂ ਵੀ ਤੂੰ ਕਿੱਥੋਂ ਨਿਕਲੇ ਆ ਧਰਨਿਆਂ ਚੋਂ ਆਏ ਬਾਈ ਇਹ ਐ ਠੀਕ ਹੈ ਕਿਸਾਨ ਲਹਿਰ ਹੈ ਇਹ ਲਹਿਰ ਚੱਲੀ ਹੈ ਤੂੰ ਦਬ ਸਕਦਾ ਇਹਨੂੰ ਇੱਕ ਵਾਰੀ ਖਦੇੜ ਸਕਦਾ ਇੱਕ ਵਾਰੀ ਖੰਡਾ ਸਕਦਾ ਪਰ ਮਹਿੰਗਾ ਬਹੁਤ ਹੈ ਸੌਦਾ ਇਹ ਐਵੇਂ ਟਿਕੜਾਲੇ ਲੋਕ ਨਹੀਂ ਹਨ ਅੱਜ ਤੱਕ ਕਦੇ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਅੱਜ ਤੱਕ ਕਿਸੇ ਕਿਸੇ ਦਾ ਦਬੇ ਨਹੀਂ ਤੂੰ ਬਥੇਰੀਆ ਵੱਡਿਆਂ ਤੋਂ ਵੱਡਿਆਂ ਤੁਹਾਡਾ ਚੜਦੇਗਾ ਤੇਰੇ ਤੋਂ ਵੱਡੇ ਜਾਵਰੇ ਆਏ ਨੇ ਇੱਥੇ ਰੰਗ ਜੇਲ ਵਰਗੇ ਆਏ ਨੇ ਇੱਥੇ ਅੰਗਰੇਜ਼ਾਂ ਮਰ ਕੇ ਜਾਵ ਰਹੇ ਨੇ ਜਿਨ੍ਹਾਂ ਨੇ ਲਾਸ਼ਾਂ ਦੇ ਢੇਰ ਨਹੀਂ ਗਿਨੇ ਜਿਨ੍ਹਾਂ ਨੇ ਕਦੇ ਦੇਖਿਆ ਨਹੀਂ ਵੀ ਕਿੰਨੇ ਮਰ ਗਏ ਜਿਨ੍ਹਾਂ ਦਾ ਅਮਨੀਸ਼ਨ ਮੁੱਕ ਗਿਆ ਬੰਬੇ ਤੇ ਕਲਕੱਤੇ ਦੀਆਂ ਗਲੀਆਂ ਦੇ ਵਿੱਚੋਂ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚੋਂ ਲਾਸ਼ਾਂ ਦੇ ਢੇਰ ਨਹੀਂ ਚੱਕੇ ਗਏ ਪਰ ਲਹਿਰ ਨਹੀਂ ਬਾਈ ਦਬੀ ਕਰੇ ਤੁਸੀਂ ਦੱਸ ਦੋਗੇ ਤੁਸੀਂ ਇਹ ਪ੍ਰੇਖਾ ਪਾਣੀ ਬੈਠੂ ਮੈਂ ਜੱਟਾਂ ਦਾ ਮੁੰਡਾ ਮੈਂ ਸਲੰਸਰ ਮੂਰੇ ਪੰਨਾ ਕਿੱਡਾ ਵੱਡਾ ਝੂਠ ਮਾਰਿਆ ਤੂੰ ਕਿ ਜਿਹੜੇ ਮੰਗ ਪੱਤਰ ਤੇ ਮੇਰੇ ਨਾਲ ਗੱਲ ਕਰਨ ਆਏ ਨੇ ਸਾਥੀ ਉਹ ਤਾਂ ਮੰਗ ਪੱਤਰ ਹਾਈ ਕੰਦਰ ਨਾਲ ਸੰਬੰਧਤ ਤੇਰੇ ਨਾਲ ਬੈਠੀ ਸਾਰੀ ਬਿਊਰੋਕ੍ਰੇਸੀ ਕਲੀ ਕਲੀ ਮੰਗ ਸੁਣ ਰਹੀ ਐ ਉਥੇ ਅਸੀਂ ਚਰਚਾ ਕਰ ਰਹੇ ਆਂ ਬਹਿਸ਼ ਕਰ ਰਹੇ ਆਂ 2 ਘੰਟੇ ਤੈਨੂੰ ਪੁੱਛ ਕੇ ਮੀਟਿੰਗ ਚਲਾਉਣ ਤੋਂ ਪਹਿਲਾਂ 2 ਘੰਟੇ ਪੁੱਛਿਆ ਕਿ ਟਾਈਮ ਕਿੰਨਾ ਲਾਉਣਾ ਹੈ ਉਹ ਟਾਈਮ ਤੇਰੇ ਮੁਤਾਬਕ ਲਾਇਆ ਸੀ ਜਿੰਨਾ ਟਾਈਮ ਤੂੰ ਕਿਹਾ ਉਹਨਾਂ ਲਾਇਆ 2 ਘੰਟੇ ਬਾਅਦ ਤੁਸੀਂ ਛੁੱਟੀ ਮੰਗੀ ਮੇਰੀ ਅੱਖ ਦਾ ਇਲਾਜ ਕਰਾਉਣਾ ਤੁਹਾਨੂੰ ਕਿਹਾ ਵੀ ਚਲੇ ਜਾਓ ਬਾਕੀ ਬੰਗਾ ਦੂਜੇ ਰਲ ਕਪਾ ਪਰ ਤੇ ਇਹ ਕਹਿਣਾ ਕੀ ਸੀ ਕਿ ਪੰਜ ਵਾਲੇ ਧਰਨੇ ਦਾ ਕੀ ਬਣੂ ਅਸੀਂ ਉਸ ਵੇਲੇ ਗੱਲ ਕਰਦੇ ਗਏ ਆ ਗੱਲ ਤੋਂ ਬਾਅਦ ਐਨਲਿਸਿਸ ਕਰਾਂਗੇ ਵੀ ਗੱਲਬਾਤ ਬਣ ਕੀ ਗਿਆ ਉਦੋਂ ਬਾਅਦ ਅਗਲਾ ਫੈਸਲਾ ਕਰਨਾ ਸਾਡੀ ਵੱਡੀ ਕਮੇਟੀ ਨੇ ਮਲਤਵੀ ਕਰਨਾ ਹੈ ਕਿ ਪ੍ਰੋਗਰਾਮ ਕਰਨਾ ਹੈ ਮੀਟਿੰਗ ਦੇ ਵਿੱਚ ਕੋਈ ਇਹ ਸ਼ਰਤ ਰੱਖਦਾ ਹੁੰਦਾ ਜੇ ਤੁਸੀਂ ਧਰਨਾ ਨਹੀਂ ਲਾਓਗੇ ਤਾਂ ਮੈਂ ਗੱਲਬਾਤ ਕਰ ਲੈਣਾ ਕਿ ਇਸ ਕੰਡੀਸ਼ਨ ਤੇ ਆਪਣੀ ਗੱਲਬਾਤ ਹੋਈ ਸੀ ਇਸ ਕਰਕੇ ਮਾਨ ਸਰ ਛੋਡਿਆ ਇਹ ਗੱਲਾਂ ਗਲਤ ਨੇ ਕਾਰਨ ਇਹ ਕਿ ਤੂੰ ਹੁਣ ਉਹਨਾਂ ਦਾ ਹੋ ਗਿਆ ਜਿਹੜੀਆਂ ਬਿਸ਼ਪ ਪਾਰਸਾਸਤਾ ਦੀਆਂ ਨੀਤੀਆਂ ਦੇ ਆਏ ਆ ਆ ਦੇਖੋ ਅਸੀਂ ਐਮ ਐਸ ਵੀ ਮੰਗ ਰਹਿਆਂ ਉਹ ਕੌਮੀ ਖੇਤੀ ਨੀਤੀ ਲੈ ਕੇ ਆ ਗਏ ਅਸੀਂ ਤਾਂ ਮੰਗ ਰਹੇ ਆ ਖੇਤੀਬਾੜੀ ਦੀ ਪੂਰੀ ਕੀਮਤ ਉਹ ਆ ਜਿੱਥੇ ਯੂ ਐਸ اے ਦਾ ਇੱਕ ਡੈਪੂਟੀਸ਼ਨ ਇੱਥੇ ਆਇਆ ਹੋਇਆ ਹੈ 25 ਤਰੀਕ ਦਾ ਉਹ ਡੈਪੂਟੇਸ਼ਨ ਹਿੰਦੁਸਤਾਨ ਦੇ ਵਿੱਚ ਹੈ ਜਿਹਨੇ ਕੱਲ ਨੂੰ ਵਾਪਸ ਜਾਣਾ ਉਹ ਅਮਰੀਕਾ ਦੇ ਵਿੱਚ ਜਿਹੜੀਆਂ ਚੀਜ਼ਾਂ ਸਸਤੀਆਂ ਪੈਦਾ ਹੁੰਦੇ ਨੇ ਟਰੰਪ ਨੇ ਕਿਹਾ ਇਹ ਭਾਰਤ ਵਾਲੇ ਟੈਕਸ ਵਾਲਾ ਲਾਉਂਦੇ ਨੇ ਕਿਉਂਕਿ ਜਿਹੜਾ ਅਮਰੀਕਾ ਦਾ ਮਾਲ ਹੈ ਉਹ ਇਹ ਹਿੰਦੁਸਤਾਨ ਦੀ ਮੰਡੀ ਦੇ ਵਿੱਚ ਵੇਚਣ ਨਹੀਂ ਦਿੰਦੇ ਸਾਡਾ ਵਪਾਰਕ ਮੰਤਰੀ ਪਿਊਸ਼ ਗੋਲ ਉੱਥੇ ਚਾਰ ਪੰਜ ਦਿਨ ਲਾ ਕੇ ਆਇਆ ਉਹ ਆ ਸਮਝੌਤੇ ਨੂੰ ਅਮਲੀ ਦੂਪ ਦੇ ਰਿਹਾ ਜਿਹੜਾ ਅਮਰੀਕਾ ਦਾ ਮਾਲ ਜੀਤੇ 80% ਸਬਸਿਡੀ ਹੈ ਜਿਹੜਾ ਅਸੀਂ ਥੈਲਾ ਰੇਦਾ ਜੇ ਅਸੀਂ ਸੌਦਾ ਲੈਂਦੇ ਆ ਤਾਂ ਉੱਥੇ 20 ਰੁਪਿਆ ਦਾ ਮਿਲਦਾ ਹੈ ਉਹ ਸਸਤਾ ਪੈਦਾ ਕੀਤਾ ਹੋਇਆ ਮਾਲ ਜਿਹੜਾ ਉਹ ਸਮੁੰਦਰਾਂ ਸਿੱਧਦੇ ਸੀ ਜਿਹੜਾ ਅਮਰੀਕਾ ਦੇ ਵਿੱਚ ਸਰਪਲਸ ਸੀ ਉਹ ਭਾਰਤ ਦੀ ਮੰਡੀ ਚ ਆ ਰਿਹਾ ਹੈ ਪ੍ਰਭੂ ਉਹਦੇ ਤੇ ਟੈਕਸ ਦੇਖ ਲਓ ਕਿੰਨਾ ਹੈ ਕਿ ਉਹ ਆਂਡਾ ਹੈ ਮੀਟ ਹੈ ਬਿਨਾ ਫੈਟ ਵਾਲਾ ਦੁੱਧ ਹੈ ਅਖਰੋਟ ਹੈ ਮੱਕੀ ਹੈ ਕਣਕ ਹੈ ਚੌਲ ਹੈ 200% ਟੈਕਸ ਹੈ ਉਹਦੇ ਤੇ ਭਾਰਤ ਦਾ ਲਾਇਆ ਹੋਇਆ ਟੈਕਸ ਹੈ ਤਾਂ ਕਿ ਉਹ ਸਸਤਾ ਮਾਲ ਸਾਡੀ ਮੰਡੀ ਚ ਨਾ ਡਿਗੇ ਤੇ ਸਾਡੇ ਮਾਲ ਦੀ ਦੁਰਦਸ਼ਾਲਾ ਹੋ ਦੇ ਉਹਦੇ ਭਾਰਤ ਦੀ ਸਰਕਾਰ ਅੱਜ ਸਮਝੌਤਾ ਕਰਦੇ ਜਾ ਰਹੀ ਆ ਸਾਥੀਓ ਛੋਡੇ ਵਾਸਤੇ ਬਹੁਤ ਵੱਡਾ ਚੈਲੰਜ ਹੈ ਆ ਜਿਹੜੀਆਂ ਫੱਟੀਆਂ ਫੱਡੀਆਂ ਹੋਈਆਂ ਨੇ ਕਿ ਅਮਰੀਪੀ ਵਾਪਸ ਵਾਪਸ ਜਾਵੇ ਜਿਹੜੇ ਆਹ ਨਾਰੇ ਲੱਗ ਰਹੇ ਨੇ ਇਹ ਉਹਦੋਂ ਵੀ ਅਡਾ ਅਟੈਕ ਹੈ ਮਾਨ ਸਾਹਿਬ ਕੀ ਸੁਡੀ ਸਰਕਾਰੇ ਦਾ ਵਿਰੋਧ ਕਰਦੀ ਆ ਤੁਸੀਂ ਇਹ ਗੱਦਿਆਂ ਕਰ ਕੀਤੀ ਕਿ ਖੇਤੀ ਕਮਿਊਨਿਟੀ ਤੁਸੀਂ ਖਾੜਾ ਰੱਦ ਕਰਤਾ ਉਹ ਮਨਜ਼ੂਰ ਨਹੀਂ ਕੀਤਾ ਤਾਂ ਨਾਲ ਇਹ ਵੀ ਸਟੇਟਮੈਂਟ ਲਾਓ ਕਿ ਭਾਰਤ ਦਾ ਸਮਝੌਤਾ ਅਮਰੀਕਾ ਦੇ ਡੈਪੂਟੇਸ਼ਨਰ ਕੀਤਾ ਸੀ ਪਰਵਾਹ ਨਹੀਂ ਕਰਾਂਗੇ ਫਿਰ ਮੰਨ ਲਾਗੇ ਵੀ ਤੁਸੀਂ ਕਿਸਾਨਾਂ ਦੇ ਹੋ ਪਰ ਕਿਸਾਨਾਂ ਦੇ ਸਾਥੀ ਤੁਸੀਂ ਹੈ ਨਹੀਂ ਇਸ ਕਰਕੇ ਸਾਥੀਓ ਮੇਰਾ ਸਮਾਂ ਹੋ ਗਿਆ ਮੈਂ ਸਮੇਂ ਦੇ ਵਿੱਚ ਗੱਲ ਕਰ ਲਈ ਸੀ ਕੁਝ ਵਿਆਖਿਆ ਵਾਲੀਆਂ ਗੱਲਾਂ ਨੇ ਜਿਹੜੀਆਂ ਰਹਿ ਗਈਆਂ ਤੁਹਾਡੇ ਨਾਲ ਹੋਰ ਸਾਥੀ ਬੱਡੇ ਨੇ ਇੱਥੇ ਉਹ ਤੁਹਾਡੇ ਨਾਲ ਕਰਦੇ ਰਹੇ ਇਸ ਕਰਕੇ ਸੋਡੇ ਵਾਸਤੇ ਹੁਣ ਪਰਖ ਦਾ ਟਾਈਮ ਹੈ ਪਰਖ ਦਾ ਬਿਲ ਹੈ ਤੇ ਇਹ ਪਰਖ ਦੇ ਕਿਹੜੇ ਬਿਲ ਵਿੱਚ ਸਾਡੀ ਜਨਤਾ ਨੂੰ ਅਬਿਆਰ ਵੀ ਹੋਣਾ ਚਾਹੀਦਾ ਹੈ ਸੰਸੀਅਰ ਵੀ ਹੋਣਾ ਚਾਹੀਦਾ ਹੈ ਤੇ ਸਾਰੀਆਂ ਸਾਰੀਆਂ ਜਥੇਬੰਦੀਆਂ ਅੱਜ ਕੁਝ ਸਾਥੀਆਂ ਦਿਆਂ ਜਿਹੜੀਆਂ ਉਹ ਦੂਜੇ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਦੇ ਸਾਥੀਆਂ ਨੇ ਜਥੇਬੰਦੀਆਂ ਇੱਥੇ ਕੁਝ ਹਾਜ਼ਰ ਹੋਈਆਂ ਨੇ ਬਹੁਤ ਚੰਗਾ ਪ੍ਰਾਲਾ ਹੈ ਤੇ ਸਾਨੂੰ ਫੋਨ ਵੀ ਆਏ ਉਹਨਾਂ ਨੇ ਕਿ ਅੱਜ ਅਸੀਂ ਭਾਰਤ ਦੀਆਂ ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਸੰਭੂਖ ਨੌਰੀ ਤੇ ਵੀ ਲੜ ਰਹੀਆਂ ਸੀ ਤੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਜੇ ਅੱਜ ਐਕਸ਼ਨ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਇਹ ਮੋਰਚਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਉਹ ਅੱਜ ਇੱਥੇ ਆ ਰਹੇ ਨੇ ਉਹਨਾਂ ਦਾ ਹੌਂਸਲੇ ਅਸੀਂ ਧੰਨਵਾਦ ਕਰਦੇ ਹਾਂ ਤੇ ਬਾਕੀ ਸਾਥੀ ਇਸੇ ਦਿਨ ਸਟੇਜ ਚੱਲਦੀ ਰਹਿਣੀ ਹੈ ਅਗਲਾ ਪ੍ਰੋਗਰਾਮ ਨੂੰ ਸਟੇਜ ਕਤਰ ਦੇਣਗੇ ਧੰਨਵਾਦ